ਰੋਹਿਤ ਖੱਤਰੀ ਮੁਰਦਾਬਾਦ, ਜ਼ੈਡ ਐਚ ਐਲ ਕੰਪਨੀ ਮੁਰਦਾਬਾਦ। ਸਾਡੀਆਂ ਮੰਗਾਂ, ਸਾਡੀਆਂ ਮੰਗਾਂ।
ਆਹ ਵੇਖ ਲਓ ਸਰ, ਮਤਲਬ ਇਹਨਾਂ ਨੇ ਕੀ ਕੀਤਾ, ਇਹਦਾ ਲੌਕ ਨਹੀਂ ਪਵਾਇਆ ਜੀ।
ਜੀ।
ਆਹ ਜਿਹੜਾ ਆਪਾਂ ਘਰਾਂ 'ਚ ਜਾਂ ਰਸੋਈ ਨੂੰ ਜਿਹੜਾ ਆਪਣਾ ਦਰਵਾਜ਼ੇ ਨੂੰ ਕੁੰਡਾ ਲੱਗਾ ਹੁੰਦਾ ਜੀ, ਆਹ ਆਹ ਲਾਇਆ ਜੀ। ਆਹ ਵੇਖ ਲਓ ਜੀ ਤੁਸੀਂ, ਹਾਲਾਤ ਆਪ ਹੀ ਵੇਖ ਸਕਦੇ ਹੋ। ਆਹ B P apparatus, stethoscope, suction machine ਹੈਗੇ, ਚੱਲਦੇ ਹੀ ਨਹੀਂ ਜੀ। ਆਹ ਵੇਖ ਲਓ ਜੀ ਤੁਸੀਂ ਆਹ ਵੇਖ ਲਓ ਜੀ, ਦੱਸੋ ਇਹ ਕਿਵੇਂ ਅਸੀਂ ਪੇਸ਼ੈਂਟ ਨੂੰ ਬੋਰਡ ਕਰਾਂਗੇ?
ਜੀ, ਔਰ ਮੈਂ ਦੇਖ ਸਕਦਾ ਹਾਂ ਸਟਿੱਪਣੀ ਦਾ ਉੱਥੇ ਕੀ ਕੰਮ ਹੈ ਜੀ?
ਸਟਿੱਪਣੀ ਜੀ ਇਹਦੀ ਜਗ੍ਹਾ ਹੀ ਨਹੀਂ ਹੈਗੀ ਜੀ, ਫਿਰ ਉੱਥੇ ਹੀ ਰੱਖਣੀ ਪੈਂਦੀ ਹੈ ਜੀ।
ਅੱਗ ਲੱਗ ਜੇ ਕਿਤੇ ਗੱਲ ਹੋਵੇ, ਪੇਸ਼ੈਂਟ ਦੂਰੋਂ ਲਿਆਉਣਾ ਪਏ, ਸਟ੍ਰੈਚਰ ਨਹੀਂ ਜਾ ਸਕਦਾ, ਸਪੈਨ ਬੋਰਡ ਹੀ ਹੈ ਨਹੀਂ ਕਿਹੜਾ ਜਿਹਨਾਂ ਪੇਸ਼ੈਂਟ ਅਸੀਂ ਚੱਕ ਕੇ ਲਿਆ ਸਕੀਏ ਦੂਰੋਂ ਜੀ। ਇੱਕ ਬਠਿੰਡੇ ਦਾ ਕੱਲ ਵਾਕਾ ਹੋਇਆ ਨਵਾਂ, ਪਚੱਤਰ ਰੁਪਏ ਸੈਲਰੀ ਆਈ ਉਹਦੀ। ਉਹ ਮੁੰਡਾ ਨਵਾਂ ਨਿਊ ਜੁਆਇਨਿੰਗ ਸੀ, ਯੂਨੀਅਨ ਨਾਲ ਤੁਰਦਾ ਸੀਗਾ। ਪੰਜ ਹਜ਼ਾਰ ਆਪਦਾ ਪਹਿਲ ਦੇ ਆਧਾਰ ਤੇ ਕੱਟ ਲਿਆ ਤੇ ਪਚੱਤਰ ਰੁਪਏ ਉਹਦੀ ਸੈਲਰੀ ਪਾਤੀ। ਇਹ ਪਹਿਲਾਂ ਆਪਦਾ ਵੇਂਹਦੇ ਆ, ਫਿਰ ਅਗਲੇ ਬੰਦੇ ਦਾ ਸੋਚਦੇ ਆ। ਇਹਨਾਂ ਨੂੰ ਆਪਦੇ ਪੰਜੀ ਪੰਜੀ ਕਿੱਥੋਂ ਬਚਦੀ ਆ, ਉੱਥੋਂ ਬਚਾਉਣੀ ਆ। ਉਹ ਸਾਹਮਣੇ ਕੁੰਡੇ ਆ, ਦੂਜੇ ਨੇ ਏਜੰਸੀ ਵਾਲੇ ਨੀ ਲਵਾਏ, ਦੂਜੇ ਲਵਾ ਦੇ ਕਿਹੜੇ ਰਸੋਈਆਂ ਨੂੰ ਵਰਲ ਲਵਾਈਦੇ ਆ।
ਭਾਜੀ, ਜਿਹੜੇ ਨਵੇਂ ਬੰਦੇ ਭਰਤੀ ਕਰਦੇ ਨੇ ਉਹਦਾ ਕੀ ਪ੍ਰੋਸੈਸ ਹੈ?
ਭਾਜੀ, ਪ੍ਰੋਸੈਸ ਇਹ ਆ ਵੀ ਜਦੋਂ ਵੀ ਨਵੀਂ ਨਵੀਂ ਜੁਆਇਨਿੰਗ ਹੁੰਦੀ ਆ ਬੰਦੇ ਦੀ, ਤੀਹ ਤੀਹ ਹਜ਼ਾਰ ਰੁਪਈਆ ਲੈ ਰਹੇ ਆ।
ਜੀ ਜੀ
ਆ ਮੁੰਡਾ ਨਵਾਂ ਹੀ ਆਇਆ, ਇਹਨਾਂ ਤੀਹ ਤੀਹ ਹਜ਼ਾਰ ਰੁਪਈਆ, ਦਸ ਰੁਪਈਆ, ਦਸ ਹਜ਼ਾਰ ਪਹਿਲਾਂ ਜਮ੍ਹਾਂ ਕਰਾਇਆ, ਪੰਜ ਪੰਜ ਹਜ਼ਾਰ ਰੁਪਈਆ ਤਨਖਾਹ ਚੋਂ ਕੱਟਿਆ ਜਾਊਗਾ।
ਜੀ।
ਇੱਕ ਬਠਿੰਡੇ ਦਾ ਕੱਲ ਵਾਕਾ ਹੋਇਆ ਨਵਾਂ, ਪਚੱਤਰ ਰੁਪਈਏ ਸੈਲਰੀ ਆਈ ਉਹਦੀ। ਉਹ ਮੁੰਡਾ ਨਵਾਂ ਨਿਊ ਜੁਆਇਨਿੰਗ ਸੀ, ਯੂਨੀਅਨ ਨਾਲ ਤੁਰਦਾ ਸੀਗਾ। ਉਹਦੀ ਬਣਦੀ ਸੀ ਪੰਜ ਹਜ਼ਾਰ ਪਚੱਤਰ ਰੁਪਈਏ ਜਾਣੀ ਕਿ ਸੈਲਰੀ ਬਣੀ ਜਿੰਨੇ ਦਿਨ ਲੱਗੇ ਸੀ ਉਹਦੇ। ਪੰਜ ਹਜ਼ਾਰ ਆਪਦਾ ਪਹਿਲ ਦੇ ਆਧਾਰ ਤੇ ਕੱਟ ਲਿਆ ਤੇ ਪਚੱਤਰ ਰੁਪਈਏ ਉਹਦੀ ਸੈਲਰੀ ਪਾਤੀ। ਆਪਦਾ ਉਹ ਪਹਿਲਾਂ ਵੇਂਹਦੇ ਆ। ਉਹ ਇੰਨਾ ਗਰੀਬ ਮੁੰਡਾ ਨਾ ਘਰੋਂ, ਉਹਦੇ ਘਰੇ ਡੈਥ ਵੀ ਹੋ ਗਈ ਮੁੰਡੇ ਦੀ, ਕਿਸੇ ਦੀ, ਛੋਟੇ ਬੱਚੇ ਦੀ। ਇਹਨਾਂ ਨੇ ਭੋਰਾ ਵੀ ਉਹ ਤੇ ਤਰਸ ਨਹੀਂ ਕੀਤਾ।
ਜੀ।
ਇਹ ਪਹਿਲਾਂ ਆਪਦਾ ਵੇਂਹਦੇ ਆ, ਫਿਰ ਅਗਲੇ ਬੰਦੇ ਦਾ ਸੋਚਦੇ ਆ। ਇਹਨਾਂ ਨੂੰ ਆਪਦੇ ਪੰਜੀ ਪੰਜੀ ਕਿੱਥੋਂ ਬਚਦੀ ਆ, ਉੱਥੋਂ ਬਚਾਉਣੀ ਆ। ਉਹ ਸਾਹਮਣੇ ਕੁੰਡੇ ਆ, ਦੂਜੇ ਨੇ ਏਜੰਸੀ ਵਾਲੇ ਨੀ ਲਵਾਏ, ਦੂਜੇ ਲਵਾ ਦੇ ਕਿਹੜੇ ਰਸੋਈਆਂ ਨੂੰ ਵਰਲ ਲਵਾਈਦੇ ਆ। ਡਰਾਈਵਰ ਤੋਂ ਆ, ਡਰਾਈਵਰ ਤੋਂ ਵੀਹ ਵੀਹ ਹਜ਼ਾਰ ਰੁਪਈਆ, ਪੱਚੀ ਪੱਚੀ ਹਜ਼ਾਰ ਰੁਪਈਆ ਕੱਟਦੇ ਆ। ਇਹ ਜੋ ਵੀ ਹੈ, ਹਰ ਇੱਕ ਤੋਂ ਪੈਸਾ ਲੈ ਕੇ ਇਹਨਾਂ ਨੇ ਕੰਮ ਕਰਨਾ।
ਜੀ।
ਹਾਂਜੀ।
ਅਹ ਦੇਖਿਆ ਜਾਵੇ ਤੁਸੀਂ ਨਵੇਂ ਭਰਤੀ ਹੋਏ ਹੋ, ਠੀਕ ਹੈ ਜੀ, ਤੁਹਾਡੇ ਤੋਂ ਕੀ ਕੀ ਪ੍ਰੋਸੈਸ ਦਿੱਤਾ ਗਿਆ, ਕੀ ਕੀ ਪ੍ਰੋਸੈਸ ਕਿਹਾ ਸੀ ਉਹਨਾਂ ਨੇ ਤੇ ਕਿੰਨੇ ਕਿੰਨੇ ਤੁਹਾਡੇ ਕੋਲ ਪੈਸੇ ਲਿੱਤੇ ਗਏ?
ਸਰ, ਸਾਡੇ ਕੋਲ ਕਹਿੰਦੇ ਸੀ ਤੀਹ ਹਜ਼ਾਰ ਰੁਪਇਆ ਇਹਦੀ ਭਰਨਾ ਪੈਣਾ ਤੁਹਾਨੂੰ।
ਕਾਰਨ ਉਹਦਾ?
ਤੇ ਕਾਰਨ ਇਹੋ ਹੀ ਕਿ ਭਰਤੀ ਫੇਰ ਕਰਨਾ ਵਾ, ਤੀਹ ਹਜ਼ਾਰ ਰੁਪਇਆ ਭਰਨਾ ਪੈਣਾ ਤੁਹਾਨੂੰ ਪਹਿਲਾਂ, ਤੇ ਦਸ ਹਜ਼ਾਰ ਰੁਪਇਆ ਅਸੀਂ ਨਗਦ ਦਿੱਤਾ ਸੀ ਤੇ ਬਾਕੀ ਪੰਜ ਪੰਜ ਹਜ਼ਾਰ ਰੁਪਇਆ ਇਹਨਾਂ ਨੇ ਚਾਰ ਮਹੀਨੇ ਸਾਡਾ ਤਨਖਾਹ ਚੋਂ ਕੱਟਿਆ ਸੀ।
ਓਕੇ ਜੀ।
ਹਾਂਜੀ, ਤੇ ਇੱਕ ਇਹ ਆਂਦੇ ਆ ਵੀ ਈਐਮਟੀ ਪਿੱਛੇ ਬਹਿ ਕੇ ਜਾਵੇ। ਈਐਮਟੀ ਪਿੱਛੇ ਤਾਂ ਬਹਿੰਦਾ, ਅਸੀਂ ਬਹਿ ਕੇ ਜਾਂਦੇ ਆ, ਜਦੋਂ ਇੰਸਟਰੂਮੈਂਟ ਹੀ ਨਹੀਂ ਚੱਲਦੇ ਤੇ ਫਿਰ ਅਸੀਂ ਪਿੱਛੇ ਬਹਿ ਕੇ ਕੀ ਕਰੀਏ?
ਕਿੰਨੇ ਕੁ ਸਪੀਡ ਤੱਕ ਐਂਬੂਲੈਂਸ ਚੱਲਦੀ ਹੁੰਦੀ ਹੈ?
ਸੱਠ ਸੱਠ ਦੀ ਸਪੀਡ ਤੇ।
ਜੇ ਉਹ ਤੋਂ ਅੱਪ ਜਾਵੇ?
ਤੇ ਮੇਲ ਪਾ ਦਿੰਦੇ ਡਰਾਈਵਰ ਦੀ।
ਜੇ ਮਰੀਜ਼ ਸੀਰੀਅਸ ਹੋਵੇ ਫਿਰ?
ਫਿਰ ਵੀ ਇੱਕ ਨਾਲ।
ਇੰਸਟਰੂਮੈਂਟ ਅਵੇਲੇਬਲ ਨਹੀਂ ਹੋਵੇ ਤਾਂ ਕਿੱਦਾਂ ਮਰੀਜ਼ ਸੀਰੀਅਸ ਬਚਾਅ ਹੋਏਗਾ ਮਰੀਜ਼ ਦਾ?
ਹਾਂਜੀ, ਉਹ ਤਾਂ ਹੈਗਾ, ਮਤਲਬ ਪੂਰਾ ਧੱਕਾ ਕਰ ਰਹੀ ਹੈ ਕੰਪਨੀ ਸਾਡੇ ਨਾਲ ਕਿ।
ਪ੍ਰਧਾਨ ਜੀ, ਜਿਵੇਂ ਕਿ ਮੈਂ ਦੇਖ ਸਕਦਾ ਵਾਂ ਕਿ ਅ, ਮਰੀਜ਼ ਜਿਹੜਾ ਬਾਈ ਚਾਂਸ ਫਸ ਜਾਂਦਾ ਹੈ ਟ੍ਰੈਫਿਕ ਜਾਮ ਦੇ ਵਿੱਚ, ਤੇ ਇੰਸਟਰੂਮੈਂਟ ਜਿਹੜੇ ਨੇ ਤੁਸੀਂ ਕਹਿ ਰਹੇ ਹੋ ਥੋੜ੍ਹੇ ਥੋੜ੍ਹੇ ਅਵੇਲੇਬਲ ਨੇ, ਉਹ ਥੋੜ੍ਹੇ ਥੋੜ੍ਹੇ ਨਾਲ ਉਹਨਾਂ ਸਰ ਜਾਊਗਾ?
ਇਦਾਂ ਨਾ ਜੀ, ਜੇ ਇੱਥੋਂ ਪੇਸ਼ੈਂਟ ਮੰਨ ਲਓ ਰੈਫਰ ਹੁੰਦਾ ਤੇ ਉਹ ਤਕਰੀਬਨ ਆਕਸੀਜਨ ਹੁੰਦੀ ਹੈ ਜੀ, ਆਕਸੀਜਨ ਉਹਨਾਂ ਨੂੰ ਅਸੀਂ ਜਿਹੜੀ
ਆਕਸੀਜਨ ਕਿੰਨਾ ਕੁ ਕੰਮ ਕਰ ਲੇਗੀ ਪੇਸ਼ੈਂਟ ਦੇ ਉੱਤੇ?
ਆਕਸੀਜਨ ਇਦਾਂ ਨਾ ਜੀ, ਵੇਖੋ ਹੁਣ ਜੇ ਕੋਈ ਐਕਸੀਡੈਂਟ ਕੇਸ ਆ ਜੀ, ਉਹਦੇ ਵਿੱਚ ਜ਼ਿਆਦਾਤਰ ਜੇ ਹੈਡ ਇੰਜਰੀ ਆ ਜਾਂ ਕੋਈ ਮਤਲਬ ਹੋਰ ਫ੍ਰੈਕਚਰ ਵਗੈਰਾ ਵਾ, ਆਕਸੀਜਨ ਦੀ ਜ਼ਰੂਰਤ ਪੈਂਦੀ ਆ ਜੀ। ਉਹ ਫਿਰ ਪ੍ਰੋਪਰ ਜਿਹੜੇ ਸਿਲੰਡਰ ਹੁੰਦੇ ਆ ਜੀ ਦੋ, ਠੀਕ ਆ ਜੀ, ਜੇ ਤੇ ਅਵੇਲੇਬਲ ਕੋਈ ਐਂਬੂਲੈਂਸਾਂ 'ਚ ਹੁੰਦੇ ਆ, ਕਈਆਂ 'ਚ ਨਹੀਂ ਹੁੰਦੇ, ਜਿੰਨਾ 'ਚ ਹੁੰਦੇ ਆ ਉਹ ਪ੍ਰੋਵਾਈਡ ਕਰਾ ਦਿੰਦੇ ਆ ਜੀ। ਫਿਰ ਆਕਸੀਜਨ ਪੇਸ਼ੈਂਟ ਨੂੰ ਲਾ ਦਈਦੀ ਆ। ਕਹਿਣ ਦਾ ਮਤਲਬ ਵੀ ਉਹਦਾ ਆਕਸੀਜਨ ਤੇ ਆਪਾਂ ਲਾ ਦਿੰਦੇ ਆ, ਆਕਸੀਜਨ ਲੈਵਲ ਨਹੀਂ ਆਪਾਂ ਚੈੱਕ ਕਰ ਸਕਦੇ। ਕਿਉਂ? ਕਿਉਂਕਿ ਇਹ ਪਲਸ ਆਕਸੀਮੀਟਰ ਕਈਆਂ ਦੇ ਸੈੱਲ ਨਹੀਂ ਹੈਗੇ, ਕਈ ਪਲਸ ਆਕਸੀਮੀਟਰ ਕਈਆਂ 'ਚ ਹੈਗੇ ਨਹੀਂ ਆ, ਜਿੰਨਾਂ 'ਚ ਹੈਗੇ ਆ ਉਹ ਕੰਮ ਨਹੀਂ ਕਰਦੇ ਜੀ। ਉਹਦਾ ਆਕਸੀਜਨ ਤੇ ਆਪਾਂ ਪੇਸ਼ੈਂਟ ਨੂੰ ਲਾਤੀ ਕਿ ਪਤਾ ਜੀ ਦੋ ਤਿੰਨ ਨੰਬਰ ਤੇ ਚਾਰ ਨੰਬਰ ਤੇ ਇੰਨੀ ਕੁ ਪੇਸ਼ੈਂਟ ਨੂੰ ਜ਼ਰੂਰਤ ਆ, ਲਾਤੀ। ਪਰ ਉਹਦਾ ਆਪਾਂ ਰਸਤੇ ਦੇ ਵਿੱਚ ਦੋ ਘੰਟੇ ਚੰਡੀਗੜ੍ਹ ਜਾਣ ਤੇ ਪਟਿਆਲੇ ਜਾਣ ਤੇ ਲੱਗ ਜਾਂਦੇ, ਪਰ ਰਸਤੇ 'ਚ ਉਹਦਾ ਆਕਸੀਜਨ ਲੈਵਲ ਵੀ ਤੇ ਆਪਾਂ ਚੈੱਕ ਕਰਨਾ ਨਾ ਜੀ ਵੀ ਆਕਸੀਜਨ ਲੈਵਲ ਘੱਟ ਘਟ ਰਿਹਾ ਵਾ ਜਾਂ ਵੱਧ ਰਿਹਾ ਜਾਂ ਕੀ ਪ੍ਰੋਸੈਸ ਆ। ਪਰ ਉਹ ਸਾਡੇ ਕੋਲ ਇੰਸਟਰੂਮੈਂਟ ਨਹੀਂ ਹੁੰਦੇ ਜੀ, ਅਸੀਂ ਫਿਰ ਕਿਵੇਂ ਚੈੱਕ ਨਹੀਂ ਕਰ ਸਕਦੇ ਉਹਨੂੰ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਸਾਡੀ ਇਹੋ ਹੀ ਆ ਜੀ, ਮਾਨ ਸਾਹਿਬ ਤੋਂ, ਆਪਣੇ ਸਿਹਤ ਮੰਤਰੀ ਸਾਹਿਬ ਤੋਂ, ਵੀ ਇਹਨਾਂ ਤੇ ਜੀ ਕਾਰਵਾਈ ਜ਼ਰੂਰ ਕਰੋ ਜੀ। ਕਿਉਂ? ਜੇ ਤੁਸੀਂ ਇਹਨਾਂ ਦੇ ਕਾਰਵਾਈ ਕਰਨਗੇ ਨਾ ਤੇ ਬਹੁਤ ਘਪਲੇ ਨਿਕਲਣੇ ਆ ਜੀ। ਦੋ ਹਜ਼ਾਰ ਗਿਆਰਾਂ ਤੋਂ ਇਹ ਪੰਜਾਬ ਦਾ ਖਜ਼ਾਨਾ, ਪੰਜਾਬ ਸਰਕਾਰ ਦਾ ਖਜ਼ਾਨਾ, ਪੰਜਾਬ ਦੇ ਲੋਕਾਂ ਦਾ ਪੈਸਾ ਇਹ ਬੰਬੇ ਭੇਜ ਰਹੇ ਆ ਜੀ। ਬਹੁਤ ਘਪਲੇ ਨਿਕਲਣਗੇ। ਹੱਥ ਜੋੜ ਕੇ ਇਹੋ ਮਾਨ ਸਾਹਿਬ ਨੂੰ ਬੇਨਤੀ ਹੈ ਜੀ, ਇਹਨਾਂ ਦੇ ਇਨਕੁਆਇਰੀ ਜ਼ਰੂਰ ਕਰੋ।
ਪ੍ਰਧਾਨ ਜੀ, ਇੱਕ ਵਾਰੀ ਐਂਬੂਲੈਂਸ ਦੇ ਪਰ ਹਾਲਾਤ ਜਿਹੜੇ ਸਾਨੂੰ ਅਹ, ਸਾਰੇ ਆਡੀਅੰਸ ਨਾਲ ਸਾਂਝੇ ਕਰ ਦਿਓ ਜੀ।
ਆਹ ਵੇਖ ਲਓ ਸਰ, ਮਤਲਬ ਇਹਨਾਂ ਨੇ ਕੀ ਕੀਤਾ, ਇਹਦਾ ਲੌਕ ਨਹੀਂ ਪਵਾਇਆ ਜੀ।
ਜੀ।
ਆਹ ਜਿਹੜਾ ਆਪਾਂ ਘਰਾਂ 'ਚ ਜਾਂ ਰਸੋਈ ਨੂੰ ਜਿਹੜਾ ਆਪਣਾ ਦਰਵਾਜ਼ੇ ਨੂੰ ਕੁੰਡਾ ਲੱਗਾ ਹੁੰਦਾ ਜੀ, ਆਹ ਆਹ ਲਾਇਆ ਜੀ।
ਜੀ।
ਮੰਨ ਲਓ
ਜੀ।
ਆਹ ਵੇਖ ਲਓ ਜੀ ਤੁਸੀਂ ਹਾਲਾਤ ਆਪ ਹੀ ਵੇਖ ਸਕਦੇ ਹੋ।
ਜੀ।
ਆਹ B P apparatus, stethoscope, suction machine ਹੈਗੇ, ਚੱਲਦੇ ਹੀ ਨਹੀਂ ਜੀ।
ਦੂਰੋਂ ਪੇਸ਼ੈਂਟ ਲਿਆਉਣਾ ਪੈ ਜੇ।
ਆਕਸੀਮੀਟਰ ਜਿਹੜਾ ਵਾ ਉਹ ਵੀ ਨਹੀਂ ਹੈਗਾ ਜੀ।
ਜੀ।
ਆਹ ਵੇਖ ਲਓ ਜੀ ਤੁਸੀਂ, ਆਹ ਵੇਖ ਲਓ ਜੀ, ਦੱਸੋ ਕਿਵੇਂ ਅਸੀਂ ਪੇਸ਼ੈਂਟ ਨੂੰ ਬੋਰਡ ਕਰਾਂਗੇ?
ਜੀ। ਜੀ, ਉਹ ਮੈਂ ਦੇਖ ਸਕਦਾ ਹਾਂ ਸਟਿਪਨੀ ਦਾ ਉੱਥੇ ਕੀ ਕੰਮ ਹੈ ਜੀ?
ਸਟਿੱਪਣੀ ਜੀ ਇਹਦੀ ਜਗ੍ਹਾ ਹੀ ਨਹੀਂ ਹੈਗੀ ਜੀ, ਫਿਰ ਉੱਥੇ ਹੀ ਰੱਖਣੀ ਪੈਂਦੀ ਹੈ ਜੀ ਸਟਿੱਪਣੀ ਦੀ ਜਗ੍ਹਾ ਨਹੀਂ।
ਜੀ। ਸਟਿਪਨੀ ਦੀ ਜਗ੍ਹਾ ਮੈਂ ਦੇਖ ਸਕਦਾ ਕਿ ਥੱਲੇ ਦੀ ਸਟਿਪਨੀ ਜਗ੍ਹਾ ਹੁੰਦੀ ਹੈ।
ਥੱਲੇ ਵੀ ਜੀ ਆਹ ਫੁੱਟ ਰੈਸਟ ਵੇਖ ਲਓ ਤੁਸੀਂ, ਟੁੱਟਾ ਜੀ।
ਇੱਕ ਵਾਰੀ ਫੋਕਸ ਇੱਥੇ ਜਿਹੜਾ ਮਾਰਿਆ ਜਾਵੇ ਫੁੱਟਰੈਸਟ ਤੇ ਕਿ ਕਿਸ ਤਰ੍ਹਾਂ ਦਾ ਅ, ਜਿਹੜਾ ਫੁੱਟਰੈਸਟ ਟੁੱਟਿਆ ਹੈ, ਕਿ ਜਾਂ ਬਾਈ ਚਾਂਸ ਕੱਲ ਨੂੰ ਪੇਸ਼ੈਂਟ ਨੂੰ ਉੱਪਰ ਚਾੜਨ ਵਾਸਤੇ ਜਿਹੜਾ ਹੈ ਸਟ੍ਰੈਚਰ ਤੇ ਇੱਥੇ ਰੱਖਣ ਵਾਸਤੇ ਪੇਸ਼ੈਂਟ ਨੂੰ ਅ, ਕਿ- ਕੋਈ ਵੀ ਜਿਹੜਾ ਡਾਕਟਰ ਜਾਂ ਕੋਈ ਵੀ ਅੰਦਰ ਕੰਡਕਟਰ ਜਾਂ ਕੋਈ ਵੀ ਅੰਦਰ ਬੈਠਾ ਹੋਵੇ ਤੇ ਉਸ ਨੂੰ ਅੰਦਰ ਚਾੜਨ ਵਾਸਤੇ ਪਹਿਲੇ ਸਟ- ਪਹਿਲੇ ਫੁੱਟਰੈਸਟ ਤੇ ਰੱਖੇਗਾ, ਤੇ ਉਹ ਜੇ ਫੁੱਟਰੈਸਟ ਬਾਈ ਚਾਂਸ ਟੁੱਟ ਜਾਵੇ ਤੇ ਪੇਸ਼ੈਂਟ ਵੀ ਨਾਲ ਉਹਦੇ ਨਾਲ ਉਹਦੇ ਨਾਲ ਘਾਇਲ ਹੋ ਸਕਦਾ ਹੈ। ਤੇ ਹੋਰ ਵੀ ਹਾਲਾਤ ਪ੍ਰਧਾਨ ਜੀ ਜਿਹੜੇ ਨੇ ਦਿਖਾ ਰਹੇ ਨੇ। ਹਾਂਜੀ।
ਆਹ ਢੱਕਣ ਵੇਖ ਲਓ ਜੀ, ਆਹ ਡੀਜ਼ਲ ਵਾਲੀ ਟੈਂਕੀ ਦਾ ਇਹਦਾ ਢੱਕਣ ਹੀ ਨਹੀਂ ਹੈਗਾ ਜੀ।
ਜੀ।
ਪੈਸੇ ਲਈ ਜਾ ਰਹੇ ਆ ਜੀ ਇਹ ਪੰਜਾਬ ਸਰਕਾਰ ਤੋਂ। ਆਹ ਵੇਖ ਲਓ ਜੀ, ਸੌ ਨਹੀਂ ਤੇ ਦੋ ਸੌ ਦਾ ਹੋਏਗਾ ਜੀ, ਇਹ ਨਹੀਂ ਪਵਾਉਣਾ।
ਜੀ।
ਸਪੈਨ ਬੋਰਡ ਹੀ ਹੈ ਨਹੀਂ, ਦੂਰੋਂ ਪੇਸ਼ੈਂਟ ਲਿਆਉਣਾ ਪੈ ਜੇ, ਕਿਤੇ ਅੱਗ ਲੱਗ ਜੇ, ਕੋਈ ਅੱਗ ਲੱਗ ਜੇ, ਕਿਤੇ ਗੱਲ ਹੋਵੇ, ਪੇਸ਼ੈਂਟ ਦੂਰੋਂ ਲਿਆਉਣਾ ਪਏ, ਸਟ੍ਰੈਚਰ ਨਹੀਂ ਜਾ ਸਕਦਾ, ਸਪੈਨ ਬੋਰਡ ਹੀ ਹੈ ਨਹੀਂ ਕਿਹੜਾ ਕਿੰਨਾ ਪੇਸ਼ੈਂਟ ਅਸੀਂ ਚੱਕ ਕੇ ਲਿਆ ਸਕੀਏ ਦੂਰੋਂ ਜੀ।
ਜੀ ਹਾਂਜੀ
ਕੋਈ ਮੈਡੀਸਨ ਨਹੀਂ, ਕੋਈ ਕੁਛ ਵੀ ਨਹੀਂ ਹੈਗਾ ਸਮਾਨ ਜੋ ਵੀ ਹੋ ਸਕਦਾ ਹੈਗਾ, ਪਲਸ ਆਕਸੀਮੀਟਰ ਹੋ ਗਿਆ, ਬੀਪੀ ਆਪਰੇਟਰ ਹੋ ਗਿਆ, ਕੁਛ ਵੀ ਨਹੀਂ ਕਿਹਨਾਂ ਚੈੱਕ ਕਰ ਸਕਦੇ।
ਪਰ ਸਾਫ ਸਫਾਈ ਦਾ ਵੀ ਇੱਕ ਤਰ੍ਹਾਂ ਦੇਖਿਆ ਜਾਵੇ ਧਿਆਨ ਰੱਖਿਆ ਜਾਂਦਾ, ਪਰ ਸਾਫ ਸਫਾਈ ਦਾ ਬਿਲਕੁਲ ਵੀ ਧਿਆਨ ਜਿਹੜਾ ਇੱਥੇ ਨਹੀਂ ਰੱਖਿਆ ਜਾ ਰਿਹਾ, ਦੇਖਿਆ ਦੇ ਜਾ ਰਿਹਾ।
ਸਾਫ ਸਫਾਈ ਦਾ ਟਾਈਮ ਹੀ ਨਹੀਂ ਦੇ ਰਹੇ ਕੇਸ ਤੇ ਕੇਸ ਇਹ ਕਹਿ ਰਹੇ ਆ, ਜੇ ਤਾਂ ਕਹਿ ਦਈਏ ਨਾ ਸਫਾਈ ਕਰਨੀ ਜੀ, ਗੱਡੀ ਵਾਸ਼ ਕਰਨੀ ਆ, ਸਾਨੂੰ ਦਸ ਮਿੰਟ ਪੰਦਰਾਂ ਮਿੰਟ ਦਿੱਤੇ ਜਾ ਰਹੇ ਆ, ਦੇ ਦਿਓ। ਉਹ ਵੀ ਕਹਿੰਦੇ ਨਹੀਂ ਸਫਾਈ ਨਹੀਂ, ਪਹਿਲਾਂ ਪੇਸ਼ੈਂਟ ਡ੍ਰੌਪ ਕਰੋ। ਪੇਸ਼ੈਂਟ ਭਲਾ ਅੱਗੋਂ ਗਾਲਾਂ ਕੱਢੇ ਵੀ ਸਫਾਈ ਕਿਉਂ ਨਹੀਂ ਗੀ। ਇਹਨਾਂ ਨੂੰ ਉਸ ਤਾਂ ਕੋਈ ਮਤਲਬ ਨਹੀਂ, ਇਹਨਾਂ ਨੂੰ ਤਾਂ ਬਸ ਪੇਸ਼ੈਂਟ ਡ੍ਰੌਪ ਛੱਡੋ ਤੇ ਲਿਆਓ, ਬਸ ਇਹ ਹੈ ਜੀ। ਤੇ ਬਾਕੀ ਇਹਨਾਂ ਨੇ ਤਿੰਨ ਬੰਦੇ ਹੋਣੇ ਚਾਹੀਦੇ ਆ ਐਂਬੂਲੈਂਸ ਤੇ, ਸਪੈਸ਼ਲ ਸਫਾਈ ਵਾਲਾ ਅੱਡ ਮੁਲਾਜ਼ਮ ਰੱਖਿਆ ਹੋਇਆ ਇਹਨਾਂ ਨੇ ਆਪਦੇ ਕੰਟੈਕਟ 'ਚ, ਪਰ ਉਹ ਹੈ ਹੀ ਨਹੀਂਗਾ। ਅੱਠ ਘੰਟੇ ਡਿਊਟੀ ਦੇ ਬਾਅਦ ਆ ਬਾਰਾਂ ਬਾਰਾਂ ਘੰਟੇ ਡਿਊਟੀ ਲੈ ਰਹੇ।